ਲੈ ਵੀ ਪੰਜਾਬੀਓ, ਪ੍ਰਵਾਸੀ ਇੱਕ ਗੱਲ ਕਹਿੰਦੇ ਆ, ਕਹਿੰਦੇ ਪੰਜਾਬ ਦੇ ਸੜਕਾਂ ਦੇ ਪੈਸੇ ਆ। ਸੜਕਾਂ ਦੇ ਪੈਸੇ ਕਿਵੇਂ ਆ? ਆਹ ਦੇਖ ਬਾਈ, ਗੋਬਿੰਦਪੁਰੇ ਤੋਂ ਆ ਬਾਈ ਇਹ, ਜ਼ਿਲ੍ਹਾ ਬਠਿੰਡਾ, ਪਿੰਡ ਗੋਬਿੰਦਪੁਰਾ, ਬੀਬੇ ਵਾਲਾ ਚੌਂਕ ਵੱਜਦਾ, ਉੱਥੇ ਖੜ੍ਹੇ ਆ ਬਠਿੰਡੇ ਅਸੀਂ। ਤੇ ਬਾਈ ਰੇਹੜੀ ਲਾਉਂਦਾ ਆ, ਰੇਹੜੀ ਵੀ ਨਹੀਂ, ਐ ਸਬਜ਼ੀ ਲਿਆ ਕੇ ਰੱਖਦਾ, ਪੱਲੀ ਵਿਛਾਉਂਦਾ ਲਿਆ ਕੇ। ਕੈ ਵਜੇ ਆਉਣਾ ਬਾਈ? 4 ਵਜੇ। 4 ਵਜੇ ਆਉਂਦਾ, ਵਾਪਸੀ ਕੈ ਵਜੇ ਦੀ? 7:30 ਵਜੇ। 4 ਵਜੇ ਆ ਕੇ 7:30 ਘਰੇ ਵਾਪਸ ਮੁੜ ਜਾਂਦਾ ਤੇ 5000 ਰੁਪਿਆ ਰੋਜ਼ ਇੱਥੋਂ ਵੱਟ ਕੇ ਲੈ ਜਾਂਦਾ। ਤੇ ਸਾਡੇ ਲੋਕ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ। ਉਹ ਲੱਸੀ ਵੀ ਆ ਨਾਲ, ਆਹ ਲੱਸੀ ਵੀ ਦਿਖਾ। ਆਹ ਲੱਸੀ ਬਾਈ, ਲੱਸੀ ਘਰ ਦੀ ਲੱਸੀ ਬਣਾ ਕੇ ਲਿਆਉਂਦਾ ਬਾਈ, ਹਨਾ? 30 ਰੁਪਈਆਂ ਦਾ ਪੈਕਟ। ਕੰਮ ਤਾਂ ਪੰਜਾਬ 'ਚ ਬਹੁਤ ਆ, ਪਰ ਅਸੀਂ ਸ਼ਰਮ ਮੰਨਣ ਲੱਗ ਗਏ। ਕੰਮ ਦੀ ਸ਼ਰਮ ਮੰਨਣ ਲੱਗ ਗਏ, ਉਹ ਨੰਗੇ ਹੋ ਕੇ ਰੀਲਾਂ ਬਣਾ ਕੇ ਨੱਚਣ ਲੱਗ ਗਏ। ਉਧਰ ਅਸੀਂ ਸ਼ਰਮਾਂ ਚੱਕਤੀਆਂ, ਚੱਕਦੇ ਪੱਲੇ। ਹਾਂ, ਕੰਮ ਦੀ ਮੰਨਦੇ ਆ। ਉਧਰ ਅੱਧੇ ਕੱਪੜੇ ਪਾ ਕੇ ਅਸੀਂ ਨੱਚਣ ਲੱਗ ਗਏ ਰੀਲਾਂ ਬਣਾ ਕੇ। ਸੋ ਕੰਮ ਦੀ ਕੋਈ ਸ਼ਰਮ ਨਹੀਂ, ਮੁੜ ਆਓ। ਇਹ ਸਾਡੇ ਹੱਥਾਂ ਦੀ ਮਿਹਨਤ ਆ, ਕਿਰਤ ਆ। ਜ਼ਿਮੀਂਦਾਰ ਸਾਡਾ ਭਰਾ ਆਪਦੇ ਘਰੇ ਮਿਹਨਤ ਕਰਕੇ 4 ਘੰਟਿਆਂ ਦੇ ਵਿੱਚ 5000 ਰੁਪਏ ਜੇਬ 'ਚ ਪਾ ਕੇ ਲਿਜਾਂਦਾ। ਕੋਈ ਰੋਗ ਨਹੀਂ, ਤੰਦਰੁਸਤ ਆ, ਸਿਹਤਮੰਦ ਆ ਤੇ ਨਾਲੇ ਆਰਗੈਨਿਕ ਇੱਥੇ ਸਰਦਾਰ ਹੀ ਹੱਥੋਂ ਹੱਥੀਂ ਲੈ ਕੇ ਜਾਂਦੇ ਆ। ਆਹ ਜਿੰਨਾ ਸ਼ਹਿਰ ਦੇ ਸੇਠ ਆ ਬਾਣੀਏ। ਹਾਂ, ਹਾਂ। ਦੇ ਸੁਨੇਹਾ ਪੰਜਾਬੀਆਂ ਨੂੰ ਵੀ ਬਾਹਰ ਬੂਰ ਕੁਛ ਨਹੀਂ ਰੱਖਿਆ।
20 ਸਾਲ ਹੋਏ ਕੰਮ ਕਰਦੇ, ਇਹੀ ਦੇ ਦੇ ਜਾਂਦੇ ਆਪਾਂ ਤਾਂ। ਜ਼ਿਆਦਾ ਕੰਮ ਕਰੋ ਭਾਈ, ਆਪ ਬਾਹਰ ਕੋਈ ਕੁਝ ਨਹੀਂ ਰੱਖਿਆ ਬਈ ਬਾਹਰ।
ਸਹੀ ਗੱਲ ਆ, ਹੱਥੀਂ ਕਿਰਤ ਦਾ ਬਾਈ ਕੋਈ ਰੀਸ ਨਹੀਂ ਇਸ ਕੰਮ ਦੀ ਬਾਈ। ਲੈ ਵੀ ਪੰਜਾਬੀਓ, ਪ੍ਰਵਾਸੀ ਇੱਕ ਗੱਲ ਕਹਿੰਦੇ ਆ, ਕਹਿੰਦੇ ਪੰਜਾਬ ਦੇ ਸੜਕਾਂ ਦੇ ਪੈਸੇ ਆ। ਸੜਕਾਂ ਦੇ ਪੈਸੇ ਕਿਵੇਂ ਆ? ਆਹ ਦੇਖ ਬਾਈ, ਗੋਬਿੰਦਪੁਰੇ ਤੋਂ ਆ ਬਾਈ ਇਹ, ਜ਼ਿਲ੍ਹਾ ਬਠਿੰਡਾ, ਪਿੰਡ ਗੋਬਿੰਦਪੁਰਾ, ਬੀਬੇ ਵਾਲਾ ਚੌਂਕ ਵੱਜਦਾ, ਉੱਥੇ ਖੜ੍ਹੇ ਆ ਬਠਿੰਡੇ ਅਸੀਂ। ਤੇ ਬਾਈ ਰੇਹੜੀ ਲਾਉਂਦਾ ਆ, ਰੇਹੜੀ ਵੀ ਨਹੀਂ, ਐ ਸਬਜ਼ੀ ਲਿਆ ਕੇ ਰੱਖਦਾ, ਪੱਲੀ ਵਿਛਾਉਂਦਾ ਲਿਆ ਕੇ। ਕੈ ਵਜੇ ਆਉਣਾ ਬਾਈ?
4 ਵਜੇ।
4 ਵਜੇ ਆਉਂਦਾ, ਵਾਪਸੀ ਕੈ ਵਜੇ ਦੀ? 7:30 ਵਜੇ। 4 ਵਜੇ ਆ ਕੇ 7:30 ਘਰੇ ਵਾਪਸ ਮੁੜ ਜਾਂਦਾ ਤੇ 5000 ਰੁਪਿਆ ਰੋਜ਼ ਇੱਥੋਂ ਵੱਟ ਕੇ ਲੈ ਜਾਂਦਾ। ਤੇ ਸਾਡੇ ਲੋਕ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ। ਉਹ ਲੱਸੀ ਵੀ ਆ ਨਾਲ, ਆਹ ਲੱਸੀ ਵੀ ਦਿਖਾ। ਆਹ ਲੱਸੀ ਬਾਈ, ਲੱਸੀ ਘਰ ਦੀ ਲੱਸੀ ਬਣਾ ਕੇ ਲਿਆਉਂਦਾ ਬਾਈ, ਹਨਾ? 30 ਰੁਪਈਆਂ ਦਾ ਪੈਕਟ। ਕੰਮ ਤਾਂ ਪੰਜਾਬ 'ਚ ਬਹੁਤ ਆ, ਪਰ ਅਸੀਂ ਸ਼ਰਮ ਮੰਨਣ ਲੱਗ ਗਏ। ਕੰਮ ਦੀ ਸ਼ਰਮ ਮੰਨਣ ਲੱਗ ਗਏ, ਉਹ ਨੰਗੇ ਹੋ ਕੇ ਰੀਲਾਂ ਬਣਾ ਕੇ ਨੱਚਣ ਲੱਗ ਗਏ। ਉਧਰ ਅਸੀਂ ਸ਼ਰਮਾਂ ਚੱਕਤੀਆਂ, ਚੱਕਦੇ ਪੱਲੇ। ਹਾਂ, ਕੰਮ ਦੀ ਮੰਨਦੇ ਆ। ਉਧਰ ਅੱਧੇ ਕੱਪੜੇ ਪਾ ਕੇ ਅਸੀਂ ਨੱਚਣ ਲੱਗ ਗਏ ਰੀਲਾਂ ਬਣਾ ਕੇ। ਸੋ ਕੰਮ ਦੀ ਕੋਈ ਸ਼ਰਮ ਨਹੀਂ, ਮੁੜ ਆਓ। ਇਹ ਸਾਡੇ ਹੱਥਾਂ ਦੀ ਮਿਹਨਤ ਆ, ਕਿਰਤ ਆ। ਜ਼ਿਮੀਂਦਾਰ ਸਾਡਾ ਭਰਾ ਆਪਦੇ ਘਰੇ ਮਿਹਨਤ ਕਰਕੇ 4 ਘੰਟਿਆਂ ਦੇ ਵਿੱਚ 5000 ਰੁਪਏ ਜੇਬ 'ਚ ਪਾ ਕੇ ਲਿਜਾਂਦਾ। ਕੋਈ ਰੋਗ ਨਹੀਂ, ਤੰਦਰੁਸਤ ਆ, ਸਿਹਤਮੰਦ ਆ ਤੇ ਨਾਲੇ ਆਰਗੈਨਿਕ ਇੱਥੇ ਸਰਦਾਰ ਹੀ ਹੱਥੋਂ ਹੱਥੀਂ ਲੈ ਕੇ ਜਾਂਦੇ ਆ।
ਆ ਜਿੰਨਾ ਸ਼ਹਿਰ ਦੇ ਸੇਠ ਆ ਬਾਣੀਏ।
ਨਾਲੇ ਜਵਾਕ ਨਸ਼ਿਆਂ ਤੋਂ ਬਚਦੇ ਬਾਈ ਜਿਆਦਾ ਕੰਮ ਖੇਤ 'ਚ ਆਪਦਾ ਕੰਮ ਕਰਦੇ ਨਾ।
ਹਾਂ ਹਾਂ, ਦੇ ਸੁਨੇਹਾ ਪੰਜਾਬੀਆਂ ਨੂੰ ਵੀ ਬਾਹਰ ਬੂਰ ਕੁਛ ਨਹੀਂ ਰੱਖਿਆ।
ਆਪਾਂ ਤਾਂ 20 ਸਾਲ ਹੋਏ ਕੰਮ ਕਰਦੇ, ਇਹੀ ਦੇ ਦੇ ਲਈ ਜਾਂਦੇ ਆਪਾਂ ਤਾਂ। ਜ਼ਿਆਦਾ ਕੰਮ ਕਰੋ ਭਾਈ ਆਪ, ਬਾਹਰ ਫਰੀ ਕੁਝ ਨਹੀਂ ਰੱਖਿਆ ਬਈ ਬਾਹਰ, ਧੱਕੇ ਹੀ ਆ ਬਾਹਰ ਤਾਂ।
ਸਹੀ ਗੱਲ ਆ, ਹੱਥੀਂ ਹੱਥੀਂ ਕਿਰਤ ਦਾ ਬਾਈ ਕੋਈ ਰੀਸ ਨਹੀਂ ਇਸ ਕੰਮ ਦੀ ਬਾਈ।